चने की सब्जी है। हाँ जी, खाएंगी? यहाँ पीछे आओ, इधर आओ, यहाँ लाइन में आओ पीछे, बारी बारी से खाना लो सब।
क्यों दादा आप बोलना तुम मेरे को फिर बताती मैं।
हाँ, टीवी में देखना अपने आप को, हम खाना कैसे लेते हैं। हाँ ले लो ना। Railway station Shri Hazur Sahib Nanded housekeeping ਦੇ ਲੋਕ ਹੈ, ਬਾਕੀ ਹੋਰ ਬੰਦੇ ਜਿਹੜੇ ਇੱਥੇ ਪ੍ਰਸ਼ਾਦਾ ਲੈਂਦੇ ਆ। ਤੇ ਇਹ ਅੱਜ ਦੇ वहाँ लाइन में लग जा भाई, खाना ले जितना खाना चाहिए तुझे।
इनके लिए नहीं ले सकते?
हाँ ले सकते, हाँ।
ले सकते।
ਨਾਂਦੇੜ ਸਟੇਸ਼ਨ ਦਾ ਨਾਂ ਪਹਿਲਾਂ ਨਾਂਦੇੜ ਹੀ ਸੀਗਾ ਅਤੇ ਗੁਰਤਾ ਗੱਦੀ ਦੇ ਟਾਈਮ, ਜਦੋਂ ਗੁਰਤਾ ਗੱਦੀ ਦੇ ਟਾਈਮ ਡਾਕਟਰ ਮਨਮੋਹਨ ਸਿੰਘ ਜੀ ਜਦੋਂ ਪ੍ਰਧਾਨ ਮੰਤਰੀ ਸੀਗੇ ਦੇਸ਼ ਦੇ, ਉਹਨਾਂ ਨੇ ਇਸ ਸਟੇਸ਼ਨ ਦਾ ਨਾਂ ਹਜ਼ੂਰ ਸਾਹਿਬ ਨਾਂਦੇੜ ਕੀਤਾ ਗੁਰਤਾ ਗੱਦੀ ਟਾਈਮ 2008 ਦੇ ਵਿੱਚ, ਅਤੇ ਹੁਣ ਇਹ ਸਟੇਸ਼ਨ ਹਜ਼ੂਰ ਸਾਹਿਬ ਨਾਂਦੇੜ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਜਿੱਥੇ ਹੁਣ ਅਸੀਂ ਪ੍ਰਸ਼ਾਦਾ ਵਰਤਾ ਰਹੇ ਹਾਂ, ਇਹ ਹਾਊਸਕੀਪਿੰਗ ਦੇ ਲੋਕ ਹੈ, ਹੋਰ ਨੇੜੇ ਤੇੜੇ ਦੇ ਜਿਨ੍ਹਾਂ ਨੂੰ ਲੰਗਰ ਦੀ ਜ਼ਰੂਰਤ ਹੈਗੀ ਉਹ ਲੰਗਰ ਲੈ ਰਹੇ ਆ। ਇਹ ਸਾਡਾ ਅੱਜ ਦੇ ਦਿਨ ਦਾ ਅਖੀਰਲਾ ਪੜਾਅ ਹੈਗਾ।
ਆਹ ਸਾਡੇ ਨਾਲ ਪ੍ਰੈਸ ਦੇ ਬੰਦੇ ਵੀ ਆਏ ਹੋਏ ਆ, ਉਹ ਵੀ ਆਪਣੀ ਸ਼ੂਟਿੰਗ ਕਰ ਰਹੇ ਆ, ਕੋਈ ਨਿਊਜ਼ ਬਣਾਉਣਗੇ ਜਾਂ ਡਾਕੂਮੈਂਟਰੀ ਬਣਾਉਣਗੇ। ਜਿਹੜੇ ਸਾਹਮਣੇ ਵਾਲੀ ਵਾਈਟ ਬਿਲਡਿੰਗ ਹੈ, ਇਹ ਰਿਜ਼ਰਵੇਸ਼ਨ ਆਫਿਸ ਹੈਗਾ ਅਤੇ ਹੁਣ ਕੋਵਿਡ ਤੋਂ ਬਾਅਦ ਇਸ ਨੂੰ ਬੰਦ ਕਰ ਦਿੱਤਾ ਗਿਆ ਹੈ ਕਿਉਂਕਿ ਟ੍ਰੇਨਾਂ ਥੋੜ੍ਹੀਆਂ ਹੈਗੀਆਂ। ਹੁਣ ਜਿੱਥੇ ਲੋਕਲ ਟਿਕਟ ਮਿਲਦੇ ਹੈ, ਉੱਥੇ ਹੁਣ ਸ਼ੁਰੂ ਕੀਤਾ ਹੋਇਆ। ਬਾਕੀ ਦਾ ਰਿਜ਼ਰਵੇਸ਼ਨ ਆਫਿਸ ਉੱਥੇ ਬਣਾਇਆ ਹੋਇਆ, ਮੇਕ ਸ਼ਿਫਟ ਆਫਿਸ ਹੈ। ਕਿੰਨਾ ਸੁੰਦਰ ਬਣਾਇਆ ਹੋਇਆ ਹੈ ਸ਼ਹਿਰ, ਟਰਾਈ ਕਲਰ ਵੀ ਲੱਗਾ ਇੱਥੇ। ਹਾਂਜੀ, ਪੂਰਾ ਡੈਕੋਰੇਟਡ ਕੀਤਾ ਹੋਇਆ ਸਿਟੀ, ਹਾਂ, ਪੂਰਾ ਡੈਕੋਰੇਟਡ ਕੀਤਾ ਹੋਇਆ ਹਜ਼ੂਰ ਸਾਹਿਬ ਨਾਂਦੇੜ ਦਾ ਰੇਲਵੇ ਸਟੇਸ਼ਨ। ਆਹ ਸਾਡੀ ਲੰਗਰ ਵਾਲੀ ਗੱਡੀ ਹੈਗੀ। ਇਹ ਬਾਹਰ ਦਾ ਨਜ਼ਾਰਾ ਹੈਗਾ ਰੇਲਵੇ ਸਟੇਸ਼ਨ ਦੇ ਬਾਹਰ ਦਾ। ਅਤੇ ਇਹਦਾ ਜਿਹੜਾ ਸਟਰਕਚਰ ਬਣਾਇਆ ਹੈ, ਉਹ ਵੀ ਗੁਰਦੁਆਰੇ ਕਰਕੇ, ਜਿੱਦਾਂ ਉੱਪਰ ਡੋਮ ਲੱਗਾ ਸਾਹਮਣੇ ਆਪ ਜੀ ਦੇਖ ਰਹੇ ਹੋ, ਅਤੇ GURUDWARA ਸਾਹਿਬ ਦੇ ਉੱਪਰ ਇੱਦਾਂ ਹੀ ਡੋਮ ਬਣਿਆ ਹੁੰਦਾ ਹੈ। ਸਾਹਮਣੇ ਐਡਵਰਟਾਈਜ਼ਮੈਂਟ ਦੇ ਬੋਰਡ ਹੈਗੇ, ਪਾਰਕਿੰਗ ਦਾ ਏਰੀਆ ਹੈ ਜਿੱਥੇ ਅਸੀਂ ਖੜ੍ਹੇ ਹਾਂ। ਹੁਣ ਟ੍ਰੇਨਾਂ ਨਹੀਂ ਚੱਲਦੀਆਂ ਅਤੇ ਇਸ ਕਰਕੇ ਇੰਨਾ ਰਸ਼ ਨਹੀਂ ਹੈਗਾ। ਅਤੇ ਇਹ ਵੀ ਇੱਕ ਬੜਾ ਬਿਜੀ ਰੇਲਵੇ ਸਟੇਸ਼ਨ ਹੈਗਾ। ਪੂਰੇ ਦਿਨ ਦੇ ਵਿੱਚ 98 ਗੱਡੀਆਂ ਆਉਂਦੀਆਂ ਜਾਂਦੀਆਂ ਇਸ ਸਟੇਸ਼ਨ ਦੇ ਉੱਪਰ। ਇੰਨਾ ਬਿਜੀ ਸਟੇਸ਼ਨ ਸੀਗਾ ਅਤੇ ਹੁਣ ਕੋਵਿਡ ਤੋਂ ਬਾਅਦ ਦੇਖ ਲਓ, ਬਿਲਕੁਲ ਖਾਲੀ ਖਾਲੀ ਹੋ ਗਿਆ, ਕੋਈ ਰੌਣਕ ਨਹੀਂ ਹੈਗੀ ਕਿਉਂਕਿ ਟ੍ਰੇਨਾਂ ਬਹੁਤ ਥੋੜ੍ਹੀਆਂ ਚੱਲਦੀਆਂ। ਥੋੜ੍ਹੀਆਂ ਟ੍ਰੇਨਾਂ ਚੱਲਣ ਕਰਕੇ ਅਤੇ ਰਸ਼ ਨਹੀਂ ਹੈਗਾ, ਪਬਲਿਕ ਦੀ ਆਣੀ ਜਾਣੀ ਨਹੀਂ ਹੈਗੀ। ਥੋੜ੍ਹੀਆਂ ਜਿਹੜੀਆਂ ਗੱਡੀਆਂ ਚੱਲੀਆਂ ਹੈਗੀਆਂ, ਉਹ ਸ਼ਾਮ ਦੀਆਂ ਹੈ, ਬੰਬੇ ਦੀਆਂ। ਜਿਹੜੀ ਆਪਣੇ ਪੰਜਾਬ ਟ੍ਰੇਨ ਜਾਂਦੀ ਹੈ ਸੱਚਖੰਡ, ਉਹ ਸਵੇਰੇ ਚਲੀ ਜਾਂਦੀ ਹੈ ਅਤੇ ਅਸੀਂ ਉਸ ਤੋਂ ਬਾਅਦ ਲੰਗਰ ਲੈ ਕੇ ਇੱਥੇ ਆਉਂਦੇ ਹਾਂ। ਬੰਬੇ ਵਾਲੀ ਗੱਡੀਆਂ ਰਾਤ ਨੂੰ ਚੱਲਦੀਆਂ ਹੈ। ਹੁਣ ਜਿੰਨੀ ਵੀ ਗੱਡੀਆਂ ਚੱਲਦੀਆਂ, ਮੈਕਸੀਮਮ ਰਾਤ ਨੂੰ ਹੀ ਚੱਲਦੀਆਂ ਅਤੇ ਹਾਊਸਕੀਪਿੰਗ ਦੇ ਆਪਣਾ ਖਾਣਾ ਰੱਖ ਲੈਂਦੇ ਆ। ਫਿਰ ਜਦੋਂ ਉਹਨਾਂ ਨੂੰ ਛੁੱਟੀ ਹੁੰਦੀ ਆ, ਲੰਚ ਬ੍ਰੇਕ ਹੁੰਦਾ, ਤਾਂ ਉਸ ਟਾਈਮ ਖਾਣਾ ਖਾ ਲੈਂਦੇ ਆ। ਅਤੇ ਜਿਨ੍ਹਾਂ ਨੂੰ ਖਾਣਾ ਨਾ ਛਕ ਲਿਆ, ਜਿੱਦਾਂ ਹੁਣ ਆਹ ਬੈਠੇ ਆ ਮੁਸਾਫਿਰ ਹੈ, ਅਤੇ ਇਸਨੇ ਆਪਣਾ ਪ੍ਰਸ਼ਾਦਾ ਲੈ ਲਿਆ ਹੈ ਅਤੇ ਬੈਠ ਕੇ ਇੱਥੇ ਹੀ ਪ੍ਰਸ਼ਾਦਾ ਛਕ ਲਿਆ। ਕਿਸੇ ਚੀਜ਼ ਦੀ ਜ਼ਰੂਰਤ ਹੈਗੀ ਅਤੇ ਇਹ ਆਪਣੇ ਲਈ ਉਸ ਟਾਈਮ ਇਹ ਪ੍ਰਸ਼ਾਦਾ ਲੈ ਲਏਗਾ। ਕਿਸੇ ਨੂੰ ਕੋਈ ਰੋਕ ਟੋਕ ਨਹੀਂ ਹੈਗੀ, ਜਿਸ ਨੂੰ ਜੋ ਚੀਜ਼ ਦੀ ਜ਼ਰੂਰਤ ਹੈ। ਹਾਂਜੀ ਮਾਸਟਰ, ਜਿਸ ਨੂੰ ਜਿੰਨੀ ਪ੍ਰਸ਼ਾਦੇ ਦੀ ਜ਼ਰੂਰਤ ਹੈਗੀ ਦਿੱਤਾ ਜਾਂਦਾ ਹੈ। ਇਹ ਵੀ ਆਪਣੇ ਲਈ ਸਵੇਰ ਸ਼ਾਮ ਦਾ ਦੋਨੋਂ ਟਾਈਮ ਦਾ ਪ੍ਰਸ਼ਾਦਾ ਆਪਣੇ ਰੱਖ ਲੈਂਦੀਆਂ।
ਜਿਹਨੂੰ ਜ਼ਰੂਰਤ ਹੈਗੀ ਤੇ ਉਹ ਆਪਣੇ ਲਈ ਆਪਣੇ ਹਿਸਾਬ ਨਾਲ ਜਿੰਨਾ ਖਾਣਾ ਚਾਹੀਦਾ ਖਾਣਾ ਲੈ ਲੈਂਦਾ ਹੈ। नहीं आती है वो?
आज नहीं आते हो, दोपहर में आते 2 बजे।
क्यों? ਅੱਛਾ, 2 ਵਜੇ ਆਤੀ ਹੈ। ਅੱਛਾ। ਕਿਸਾਨ ਦੇ ਮੁੱਦੇ ਬਾਰੇ ਤਾਂ ਆੜੀ ਸਿੰਘ ਜੀ ਲੱਗਦਾ ਆਪ ਖਬਰਾਂ ਨਹੀਂ ਦੇਖਦੇ। Sant Baba Narinder Singh ji Gurdwara Langar Sahib ਡੇਰਾ ਸੰਤ ਬਾਬਾ ਨਿਧਾਨ ਸਿੰਘ ਜੀ ਦੇ ਮੁਖੀ ਹੈ। ਉਹ ਪਰਸੋਂ ਉੱਥੇ ਜਾ ਕੇ ਆਏ ਤੇ ਪੁਰਜੋਰ ਵਿਰੋਧ ਕਰ ਰਹੇ ਆ ਉਸ ਲੰਗਰ ਦਾ। ਹਾਂਜੀ, ਬਾਬਾ ਜੀ ਨਾਲੇ ਰਸਤਾ ਲੈ ਕੇ ਗਏ ਸੰਗਤ ਲਈ ਤੇ ਇਹ ਵੀ ਉੱਥੇ ਐਲਾਨ ਕੀਤਾ ਕਿ ਜਦੋਂ ਤੱਕ ਕਿਸਾਨ ਮੋਰਚਾ ਚੱਲੇਗਾ, ਉਦੋਂ ਤੱਕ ਅਸੀਂ ਲੰਗਰ ਦੀ ਸੇਵਾ ਕਰਦੇ ਰਵਾਂਗੇ, ਨਾਲੇ ਕਿਸਾਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ। ਫਿਰ ਜਿਹੜੀ ਚੀਜ਼ ਦੀ ਕਿਸਾਨਾਂ ਨੂੰ ਉੱਥੇ ਜ਼ਰੂਰਤ ਹੈਗੀ, ਉਹ ਜ਼ਰੂਰਤ ਮੁਹੱਈਆ ਕਰਾਈ ਜਾ ਰਹੀ ਹੈ। ਕਿਸਾਨਾਂ ਵੱਲੋਂ ਇੱਕ ਡਿਮਾਂਡ ਸੀਗੀ ਕਿ ਪਾਣੀ ਦੀ ਕਮੀ ਹੈ ਤੇ ਬਾਬਾ ਜੀ ਨੇ 5 ਟਰੱਕ 10 ਚੱਕੀ ਪਾਣੀ ਦੀ ਬੋਤਲਾਂ ਉੱਥੇ ਛੱਡੀਆਂ, ਨਾਲੇ ਕੋਲਡ ਡਰਿੰਕ ਦਾ ਮਤਲਬ ਪੈਪਸੀ ਸੀਗੇ ਟੈਟਰਾ ਪੈਕ, ਉਹ ਉੱਥੇ ਛੱਡੇ ਹੈ। ਹਾਂਜੀ, ਤਿੰਨ ਤਿੰਨ ਜਥੇਦਾਰ ਹੈ ਸਾਡੇ, ਬਾਬਾ ਗੁਰਮੀਤ ਸਿੰਘ ਜੀ ਜਿਹੜੇ ਕਰਨਾਲ ਦੇ ਹੈ, ਬਾਬਾ ਮੋਹਨ ਸਿੰਘ ਜੀ ਉਹਨਾਂ ਨੂੰ ਯੂਪੀ ਤੋਂ ਸੱਦਿਆ ਉਹਨਾਂ ਨੇ, ਅਤੇ ਉਹਨਾਂ ਦੇ ਨਾਲ ਦੇ ਹੋਰ ਸਟਾਫ ਹੈਗਾ, ਸਭ ਉੱਥੇ ਹੀ ਕਿਸਾਨੀ ਧਰਨੇ 'ਚ ਹੈਗੇ। ਐਸਾ ਨਹੀਂ ਹੈਗਾ ਕਿ ਸਾਨੂੰ ਇਸ ਚੀਜ਼ ਦੀ ਫਿਕਰ ਨਹੀਂ ਹੈਗੀ, ਬਿਲਕੁਲ ਫਿਕਰ ਹੈ। ਅਸੀਂ ਖੁਦ ਆਪਣੇ ਆਪ ਜ਼ਿਮੀਂਦਾਰ ਹੈਗੇ ਅਤੇ ਕਿਉਂ ਨਾ ਅਸੀਂ ਉਹਨਾਂ ਦਾ ਸਮਰਥਨ ਕਰੀਏ। ਅਤੇ ਜਿਹੜੀ ਮੇਨ ਸਟੇਜ ਹੈਗੀ ਉੱਥੇ ਸੰਯੁਕਤ ਕਿਸਾਨ ਮੋਰਚਾ ਦੀ, ਬਾਬਾ ਜੀ ਉੱਥੇ ਗੱਜ ਵੱਜ ਕੇ ਬੋਲੇ, ਸਾਰੇ ਦੇ ਸਾਹਮਣੇ ਬੋਲੇ। ਹਾਂਜੀ, ਪ੍ਰੈਸ ਕਾਨਫਰੰਸ ਵੀ ਕੀਤੀ ਉਹਨਾਂ ਨੇ ਸ਼ਾਇਦ। ਅਤੇ ਇਹ ਨਾ ਸੋਚੋ ਕਿ ਅਸੀਂ ਨਾਲ ਨਹੀਂ ਹੈਗੇ ਉਹਨਾਂ ਦੇ, ਬਿਲਕੁਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਨਾਲ ਖੜ੍ਹੇ ਹਾਂ। ਅਤੇ ਬਾਬਾ ਜੀ ਨੇ ਇਹ ਵੀ ਉੱਥੇ ਇੱਕ ਐਲਾਨ ਕੀਤਾ ਕਿ ਇਹਨਾਂ ਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਊਗੀ ਤੇ ਸਾਡੇ ਜਿਸ ਜਿਵੇਂ ਹੈਗੇ ਉੱਥੇ ਜਥੇਦਾਰ ਬਾਬਾ ਗੁਰਮੀਤ ਸਿੰਘ ਜੀ, ਬਾਬਾ ਮੋਹਨ ਸਿੰਘ ਜੀ, ਉਹਨਾਂ ਨੂੰ ਦੱਸ ਸਕਦੇ ਹੋ, ਜੋ ਵੀ ਜ਼ਰੂਰਤ ਹੋਏਗੀ ਤੇ ਉਹ ਜ਼ਰੂਰਤ ਪੂਰੀ ਕੀਤੀ ਜਾਵੇਗੀ। ਕਿਸਾਨ ਭਰਾਵਾਂ ਨਾਲ ਵੀ ਬਾਬਾ ਜੀ ਮਿਲੇ ਅਤੇ ਉਹਨਾਂ ਨੂੰ ਇਹ ਆਸ਼ਵਾਸਨ ਦਿੱਤਾ ਹੈ ਕਿ ਤੁਸੀਂ ਡਟ ਕੇ ਰਹਿਣਾ ਹੈਗਾ, ਕਾਲੇ ਕਾਨੂੰਨ ਵਾਪਸ ਨਹੀਂ, ਜਦ ਤੱਕ ਨਹੀਂ ਵਾਪਸ ਹੁੰਦੇ ਹੈਗੇ ਉਦੋਂ ਤੱਕ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ।
दिल्ली का भी चालू है और उसमें अपने बॉम्बे में जो बाबा साहेब का ये रहता ना, तो सब लोग अगर गाड़ियाँ लाए तो सब लोग आ जाते हैं। हाँ, 6 दिसंबर आज के बाद है।
सब लोग अगर यहाँ से चले गए और अगर बंद रहे तो तेवढे लोक जात नाही, राहायचे जातात, कसे गाड्या बंद जातात, तो फरक आहे थोडा.
ਹੁਣ ਵੀ ਅਸੀਂ ਦੇਖੋ ਜੀ, ਮਤਲਬ GURUDWARA ਲੰਗਰ ਸਾਹਿਬ ਜੀ, GURUDWARA ਲੰਗਰ ਸਾਹਿਬ ਵੱਲੋਂ SANT BABA NARINDER Singh ji, ਬਾਬਾ ਬਲਵਿੰਦਰ ਤੇ ਪਿੱਛੇ ਹੋ,
अभी दूर खड़े रहो। पानी नीचे नीचे गिर रहा, दूर खड़े रहो थोड़ा, वो हाथ का पानी गिर रहा नीचे से।
ਬਾਬਾ BALWINDER SINGH JI ਆਉਣਾ ਹੈ। ਜਿਹੜੀ ਇਹ ਲੰਗਰ ਦੀ ਸੇਵਾ ਚੱਲਦੀ ਹੈ ਜੀ ਇੱਥੇ, ਇਹ ਵੀ ਉਹਨਾਂ ਦਾ ਹੀ ਇੱਕ ਉੱਦਮ ਹੈਗਾ। ਅਸੀਂ ਕਰੀਬ ਰੋਜ਼ 8 ਤੋਂ 9 ਹਜ਼ਾਰ ਬੰਦਿਆਂ ਨੂੰ ਹੁਣ ਵੀ ਪ੍ਰਸ਼ਾਦਾ ਦਿੰਦੇ ਹਾਂ ਜਿਹੜੇ ਜ਼ਰੂਰਤਮੰਦ ਹੈਗੇ। ਅਤੇ ਆਪਾਂ ਉਹਨਾਂ ਕਿਸਾਨ ਭਰਾਵਾਂ ਦੀ ਕਿਉਂ ਨਹੀਂ ਮਦਦ ਕਰਾਂਗੇ? ਤਾਂ ਸਾਡੇ ਆਪਣੇ ਆ ਨਾ। ਬਾਕੀ ਜਿਨ੍ਹਾਂ ਨੇ ਜੋ ਬੋਲਣਾ ਹੈ, ਆਪਾਂ ਕਿਸੇ ਦਾ ਮੂੰਹ ਤਾਂ ਆਪਾਂ ਰੋਕ ਨਹੀਂ ਸਕਦੇ ਹੈ ਨਾ ਜੀ। ਚਲੋ ਹੋ ਗਿਆ, ਪਾਓ ਨਾ ਕਿਆ ਬੱਚਾ, ਚਲੋ ਚਲੋ ਚੱਲੀਏ, ਬਹੁਤ ਬਹੁਤ ਟਾਈਮ ਹੋ ਗਿਆ। ਅਤੇ ਅੱਜ ਦੀ ਸੇਵਾ ਦਾ ਸਾਡਾ ਅਖੀਰਲਾ ਪੜਾਅ ਸੀਗਾ। ਆਹ ਸੇਵਾਦਾਰ ਉਹਨਾਂ ਨੂੰ ਚਾਵਲ ਪਾਉਂਦਾ ਅਤੇ ਬਸ ਉਸ ਤੋਂ ਬਾਅਦ ਆਪਾਂ ਚਾਲੇ ਪਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।